ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਤੇ ਅੱਜ ਡੇਰਾਬੱਸੀ ਤੋਂ ਪਰਮਜੀਤ ਕੌਰ ਆਪਣੀ ਬਾਰਾਂ ਸਾਲਾ ਬੱਚੀ ਨਾਲ ਹੋਏ ਜਬਰ ਜਨਾਹ ਦੇ ਮਾਮਲੇ ਨੂੰ ਲੈ ਕੇ ਪਹੁੰਚੀ, ਜਿਸ ਬਾਬਤ ਉਹਨਾਂ ਨੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਅਤੇ ਸਮੂਹ ਮੋਰਚਾ ਆਗੂਆਂ ਦੀ ਅਗਵਾਈ ਵਿੱਚ ਪ੍ਰੈਸ ਕਾਨਫਰੰਸ ਕਰਕੇ ਅੱਤਿਆਚਾਰ ਅਤੇ ਧੱਕੇਸ਼ਾਹੀ ਬਾਰੇ ਹੱਡਬੀਤੀ ਸੁਣਾਈ। ਡੇਰਾਬੱਸੀ ਤੋਂ ਮਹਿਲਾ ਪਰਮਜੀਤ ਕੌਰ ਨੇ ਦੱਸਿਆ ਕਿ ਉਸ ਦੀ ਗਿਆਰਾਂ ਸਾਲਾ ਨਾਬਾਲਗ ਬੱਚੀ ਨਾਲ ਉਸੇ ਦੀ ਨਨਦ ਰਵਿੰਦਰ ਕੌਰ ਦੇ ਬੇਟੇ ਇੰਦਰਜੀਤ ਸਿੰਘ ਪੁੱਤਰ ਨੇ ਬੱਚੀ ਨੂੰ ਡਰਾ ਧਮਕਾ ਕੇ ਕਈ ਵਾਰ ਜਬਰ ਜਨਾਹ ਕੀਤਾ ਤੇ ਕਾਰਵਾਈ ਤੋਂ ਡਰਦੇ ਹੁਣ ਇੰਦਰਜੀਤ ਸਿੰਘ ਵਿਦੇਸ਼ ਭੱਜ ਗਿਆ ਹੈ। ਜਦੋਂ ਇਸ ਵਾਰੀ ਉਹਨਾਂ ਨੇ ਐਸਸੀਬੀਸੀ ਮੋਰਚੇ ਨਾਲ ਫਰਿਆਦ ਕੀਤੀ ਤਾਂ ਮੋਰਚੇ ਦੇ ਘਿਰਾਓ ਦੇ ਐਲਾਨ ਤੋਂ ਘਬਰਾਈ ਪੁਲਿਸ ਨੇ zero number F I R ਤਾਂ ਦਰਜ ਕਰ ਲਈ, ਪਰ ਨਾ ਤਾਂ ਥਾਣਾ ਡੇਰਾਬੱਸੀ ਦੀ ਪੁਲਿਸ ਕੋਈ ਅਗੇਰੀ ਕਾਰਵਾਈ ਕਰ ਰਹੀ ਹੈ ਤੇ ਨਾ ਹੀ ਥਾਣਾ ਸੇਖਵਾਂ ਬਟਾਲਾ ਦੀ ਪੁਲਿਸ ਕੋਈ ਕਾਰਵਾਈ ਕਰ ਰਹੀ ਹੈ। ਆਓ ਸੁਣੀਏ ਪੂਰਾ ਕੀ ਹੈ ਮਾਮਲਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਦੋਂ ਕਿ ਸਾਡਾ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਜੋ ਮੋਰਚਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਚੱਲ ਰਿਹਾ ਹੈ ਪਿਛਲੇ ਲਗਭਗ ਦੋ ਸਾਲ ਤੋਂ, ਤੇ ਇੱਥੇ ਹਰ ਰੋਜ਼ ਜਿਹੜੀ ਹੈ ਸਮੱਸਿਆਵਾਂ, ਲੋਕ ਐਸਸੀ ਹੋਣ, ਬੀਸੀ ਹੋਣ ਜਾਂ ਜਨਰਲ ਕੈਟਾਗਰੀ ਦੇ ਵੀ ਸਾਰੇ ਲੋਕ ਆਣ ਤਾਂ ਉਹਨਾਂ ਦੀ ਵੀ ਇੱਥੇ ਸਮੱਸਿਆ ਸੁਣੀ ਜਾਂਦੀ ਹੈ। ਜਦੋਂ ਕਿਸੇ ਪਾਸੇ ਤੋਂ ਕੋਈ ਵੀ ਸੁਣਾਈ ਨਹੀਂ ਹੁੰਦੀ, ਸਾਡੇ ਆਗੂ ਸਾਹਿਬਾਨ ਹਰਨੇਕ ਸਿੰਘ ਜੀ ਮਲੋਆ ਜੀ ਬੈਠੇ, ਬਨਵਾਰੀ ਲਾਲ ਜੀ ਬੈਠੇ ਨੇ ਤੇ ਕਰਮ ਸਿੰਘ ਬੈਠੇ ਨੇ, ਤੇ ਸਾਰੇ ਸਾਡੇ ਆਗੂ ਸਾਹਿਬਾਨ ਪੂਰਾ ਸਹਿਯੋਗ ਦੇ ਕੇ ਪੀੜਤ ਪਰਿਵਾਰਾਂ ਨੂੰ ਪੀੜਤ ਪਰਿਵਾਰਾਂ ਨੂੰ ਪੂਰਾ ਸਹਿਯੋਗ ਦੇ ਕੇ ਸਾਡੀ ਇਹਨਾਂ ਦੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਂਦੇ, ਤੇ ਅੰਨੇ ਤੇ ਬੋਲੇ ਜਿਹੜੇ ਗੂੰਗੇ ਅਫਸਰ ਹੈ, ਜਿੱਥੇ ਨਹੀਂ ਸੁਣਾਈ ਹੁੰਦੀ ਹੈ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਜਾਂਦੀ ਹੈ। ਜਿਸ ਵਿੱਚ ਅੱਜ ਸਾਡੇ ਕੋਲੇ ਦੋ ਤਿੰਨ ਮੈਟਰ ਨੇ, ਜਿਵੇਂ ਬੀਬੀ ਪਰਮਜੀਤ ਕੌਰ ਜੀ ਡੇਰਾਬੱਸੀ ਤੋਂ ਆਈ ਹੈ। ਬਹੁਤ ਹੀ ਇੱਕ ਘਿਨਾਉਣੀ ਹਰਕਤ ਬੱਚੀ ਗਿਆਰਾਂ ਸਾਲ ਦੀ ਬੱਚੀ ਨਾਲ ਜਾਂ ਬਾਰਾਂ ਸਾਲ ਦੀ ਬੱਚੀ ਨਾਲ ਰੇਪ ਹੁੰਦਾ ਤੇ ਉਹਦੀ ਜਿਹੜੀ ਸੁਣਾਈ ਪਿਛਲੇ ਕਾਫੀ ਲੰਮੇ ਸਮੇਂ ਤੋਂ, ਇੱਕ ਡੇਰਾਬੱਸੀ ਥਾਣੇ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਸੀ ਮੋਰਚੇ ਵੱਲੋਂ, ਇੱਕ zero number F I R ਹੁੰਦੀ ਹੈ, ਇਹ ਆਪਣੇ ਕੋਲੋਂ ਲਾ ਕੇ ਭੇਜ ਦਿੰਦੇ ਆ ਗੁਰਦਾਸਪੁਰ, ਬਟਾਲਾ। ਅਸੀਂ ਬਟਾਲੇ ਧੱਕੇ ਖਾਂਦੇ, ਬੀਬੀ ਪੰਜ ਸੱਤ ਹਜ਼ਾਰ ਰੁਪਇਆ ਵਿਆਜ ਤੇ ਲੈ ਕੇ ਬਟਾਲੇ ਗੇੜਾ ਮਾਰ ਕੇ ਆਈ ਹੈ, ਕਰਮ ਸਿੰਘ ਨਾਲ ਗਿਆ, ਪਰ ਉੱਥੇ ਕੋਈ ਲੜ ਪੱਲਾ ਨਹੀਂ ਫੜਾਉਂਦੇ, ਬਾਂਹ ਨਹੀਂ ਫੜਾਉਂਦੇ। ਤੇ ਗੱਲ ਕਰ ਲਈਏ, ਅੱਜ ਅਸੀਂ ਇੱਕ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਿਛਲੇ ਦਿਨ ਇਹ ਆਰਡਰ, ਇੱਕ ਹੁਕਮ ਹੋਇਆ ਮਾਨਯੋਗ High Court Punjab and Haryana High Court ਤੋਂ ਤਿੰਨ ਸਟੇਟਾਂ ਨੂੰ, ਪੰਜਾਬ ਨੂੰ, ਹਰਿਆਣੇ ਨੂੰ ਤੇ ਚੰਡੀਗੜ੍ਹ ਯੂਟੀ ਨੂੰ, ਤਿੰਨੇ ਡੀਜੀਪੀ ਹਲਫੀਆ ਬਿਆਨ ਦਾਇਰ ਕਰਕੇ ਆਏ ਵੀ ਪਹਿਲਾਂ ਐਫ ਆਈ ਆਰ ਦਰਜ ਹੋਵੇਗੀ, ਬਾਅਦ ਚ ਉਹਦੀ ਤਫਤੀਸ਼ ਇਨਕੁਆਰੀ ਹੋਊਗੀ, ਜਿਹੜੀ ਪਰਚੇ ਦੀ ਹੋਣੀ ਹੈ, ਕਾਰਵਾਈ ਹੋਣੀ ਹੈ। ਕੋਈ ਵੀ ਕ੍ਰਾਈਮ ਹੁੰਦਾ, ਮਰਡਰ ਹੁੰਦਾ, ਪਰ ਇੱਥੇ ਰੇਪ ਕੇਸ ਤੱਕ ਦੀਆਂ ਕੋਈ ਕੰਪਲੇਂਟਾਂ ਤੇ ਕੋਈ ਕਾਰਵਾਈ ਪਰਚਾ ਨਹੀਂ ਹੁੰਦਾ। ਅਸੀਂ ਪਰਚਾ ਕਰਾਉਣ ਵਾਸਤੇ ਘੁੰਮ ਰਹੇ ਹਾਂ। ਐਸੇ ਤਰ੍ਹਾਂ ਜੇ ਪਰਚੇ ਹੁੰਦੇ ਆ, ਚਾਰ ਚਾਰ ਸਾਲ ਦੇ ਬੱਚਿਆਂ ਦੇ ਪੁਲਿਸ ਪਰਚਾ ਕਰ ਰਹੀ ਹੈ। ਦੂਜੇ ਪਾਸੇ ਪੁਲਿਸ ਪਰਚਾ ਕਰਕੇ ਇੱਕ ਏਐਸਆਈ ਦਸ ਹਜ਼ਾਰ ਰੁਪਇਆ ਲੈ ਲੈਂਦਾ, ਜਿਹਦਾ ਹਲਫੀਆ ਬਿਆਨ ਸਾਡੇ ਕੋਲੇ ਆਉਂਦਾ, ਪੈਸੇ ਖੋਹ ਲੈਂਦਾ ਥਾਣਾ ਸਵਾਣੇ 'ਚ। ਤੀਜੀ ਗੱਲ ਕਰ ਲਈਏ ਤੀਜੀ ਗੱਲ ਕਰ ਲਈਏ ਤੇ ਜਦੋਂ ਚਲਾਨ ਪੇਸ਼ ਹੁੰਦਾ ਤਾਂ ਉਹਦਾ ਰੇਟ ਅੱਠ ਹਜ਼ਾਰ, ਸੋਹਾਣਾ ਥਾਣੇ ਦਾ ਰੇਟ ਹੈਗਾ ਅੱਠ ਹਜ਼ਾਰ, ਜਿਹੜਾ ਇਹ ਰੇਟ ਦੇ ਕੇ ਆਏ ਅੱਠ ਹਜ਼ਾਰ ਰੁਪਈਆ ਚਲਾਨ ਪੇਸ਼ ਕਰਨ ਦਾ, ਜਿਹਦੀਆਂ ਅਨੇਕਾਂ ਉਦਾਹਰਨਾਂ ਸਾਡੇ ਕੋਲ ਹੈਗੀਆਂ। ਅਸੀਂ ਮਾਨਯੋਗ ਡੀਜੀਪੀ ਪੰਜਾਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਤੁਹਾਡੇ ਰਾਹੀਂ ਵੀ ਮਾਨਯੋਗ ਡੀਜੀਪੀ ਸਾਹਿਬ, ਜੇ ਮੋਹਾਲੀ ਦਾ ਹਾਲ ਦੇਖੀਏ, ਮੋਹਾਲੀ ਦੀ ਪੁਲਿਸ ਦਾ ਹਾਲ ਦੇਖੀਏ, ਤਾਂ ਸਾਡੇ ਕੋਲੇ ਮੈਨੂੰ ਲੱਗਦਾ ਹਜ਼ਾਰਾਂ ਉਦਾਹਰਨਾਂ ਇਕੱਠੀਆਂ ਹੋ ਗਈਆਂ ਹੋਣੀਆਂ। ਨਹੀਂ ਤਾਂ ਅਸੀਂ ਸਾਰੀਆਂ ਜਿਹੜੀਆਂ ਉਦਾਹਰਨਾਂ ਇਕੱਠੀਆਂ ਕਰਕੇ ਐਗਜ਼ਾਮਪਲਾਂ ਸਾਰੀਆਂ ਅਸੀਂ ਜਿਹੜੇ ਮਾਨਯੋਗ ਹਾਈ ਕੋਰਟ ਦੇ ਆਰਡਰ ਨੇ, ਇਹਨਾਂ ਦੀ ਅਸੀਂ ਮਾਨਹਾਨੀ ਨਹੀਂ ਹੋਣ ਦਿੰਦੇ ਤੇ ਇਹਨਾਂ ਨੂੰ ਲੈ ਕੇ ਅਸੀਂ ਕੰਟੈਂਪਟ ਦਾਇਰ ਕਰਾਂਗੇ ਸਾਰੀਆਂ ਕੰਪਲੇਂਟਾਂ ਦਰਖਾਸਤਾਂ ਲੈ ਕੇ। ਹੋਰ ਵੀ ਜਿਹੜੇ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਆ, ਜਿੰਨੀਆਂ ਦਰਖਾਸਤਾਂ ਲੱਖਾਂ ਜਿਹੜੀਆਂ ਇਨਕੁਆਰੀਆਂ ਪੈਂਡਿੰਗ ਪਈਆਂ, ਪੈਂਡਿੰਗ 'ਚ ਇੱਕ ਅਫਸਰ ਪੈਸੇ ਲੈ ਕੇ ਨਾਮ ਕੱਢ ਦਿੰਦਾ, ਦੂਜਾ ਅਫਸਰ ਪੈਸੇ ਲੈ ਕੇ ਨਾਮ ਪਾ ਦਿੰਦਾ। ਸਿਰਫ ਤਾਂ ਸਿਰਫ ਕਰਪਸ਼ਨ ਨੂੰ ਬੜਾਵਾ। ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ, ਤੁਹਾਡੀ ਇਮਾਨਦਾਰ ਸਰਕਾਰ ਹੈ, ਤੁਹਾਡੇ ਕੋਲੇ ਪੁਲਿਸ ਡਿਪਾਰਟਮੈਂਟ ਹੈ, ਤੁਹਾਡੇ ਡਿਪਾਰਟਮੈਂਟ ਦੀਆਂ ਜਿਹੜੀਆਂ ਲੱਖਾਂ ਉਦਾਹਰਨਾਂ ਸਾਡੇ ਕੋਲੇ ਇੱਦਾਂ ਦੀਆਂ ਹੈ, ਜੇਕਰ ਦੇਖਣਾ ਚਾਹੋ ਤਾਂ ਸਾਡੇ ਕੋਲ ਰਿਕਾਰਡ ਬਹੁਤ ਸਾਰੇ ਇਕੱਠਾ ਹੋ ਗਿਆ। ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਕੌਰ ਡੇਰਾਬੱਸੀ 'ਚ ਰਹਿ ਰਹੀ ਹਾਂ ਜੀ, ਰੈਂਟ 'ਤੇ ਰਹਿੰਦੀ ਹਾਂ ਜੀ। ਅਸੀਂ ਦੋ ਮਹੀਨੇ ਹੋ ਗਏ ਜੀ, ਪੁਲਿਸ ਪ੍ਰਸ਼ਾਸਨ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ, ਤੇ ਅਸੀਂ ਚ- ਇੰਨੇ ਕੁ ਤੰਗ ਹੈ ਜੀ। ਸਾਡੇ ਘਰ 'ਚ ਗਰੀਬੀ ਸੀਗੀ, ਲੇਕਿਨ ਪੈਸੇ ਕਰਕੇ ਸਾਡੇ ਕੋਲ ਪੁਲਿਸ ਪ੍ਰਸ਼ਾਸਨ ਨੂੰ ਦੇਣ ਨੂੰ ਹੈ ਨਹੀਂ ਹੈ, ਜਿਹਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਵੀ। ਤੇ ਮੈਂ ਪੁਲਿਸ ਆਪਣਾ ਸਰਕਾਰਾਂ ਤੋਂ ਇਹੀ ਪ੍ਰ- ਅਹ ਕਰਦੀ ਹਾਂ ਜੀ, ਸਾਡੀ ਸੁਣਵਾਈ ਹੋ ਜੇ, ਬਸ ਜਲਦੀ ਤੋਂ ਜਲਦੀ ਮੇਰੀ ਬੇਟੀ ਨੂੰ ਇਨਸਾਫ ਮਿਲ ਜੇ।
ਨਹੀਂ, ਜਿਹੜੀ ਦੀ ਹੁਣ ਐਫ ਆਈ ਆਰ ਹੋਈ ਸੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ? ਕੀ ਸੇਖਵਾਂ ਦੀ ਪੁਲਿਸ ਕੀ ਕਹਿ ਰਹੀ ਹੈ ਤੁਹਾਨੂੰ?
ਸਾਨੂੰ ਜੀ ਇੱਥੋਂ ਇਹ ਕਹਿੰਦੇ, ਡੇਰਾਬੱਸੀ ਥਾਣੇ ਵਾਲੇ ਕਹਿੰਦੇ ਜ਼ੀਰੋ ਐਫ ਆਰ ਆਈ ਬਣਦੀ ਆ ਤੁਹਾਡੀ, ਇੱਥੇ ਸਾਡੀ ਕੋਈ ਕਾਰਵਾਈ ਨਹੀਂ ਬਣਦੀ। ਅਸੀਂ ਜ਼ੀਰੋ ਐਫ ਆਰ ਆਈ ਕੱਟ ਕੇ ਤੁਹਾਨੂੰ ਉੱਥੇ ਭੇਜ ਰਹੇ ਹਾਂ ਤੇ ਉੱਥੋਂ ਜਦੋਂ ਮਾਰ ਕਰੂਗੀ ਤੇ ਤੁਹਾਨੂੰ ਪੁਲਿਸ ਫੋਨ ਆਏਗਾ। ਸਾਨੂੰ ਕੋਈ ਫੋਨ ਨਹੀਂ ਆਇਆ। ਡੇਢ ਦੋ ਮਹੀਨੇ ਹੋ ਗਏ ਸਾਡੀ ਕੰਪਲੇਂਟ ਦਿੱਤੀ ਹੋਈ ਹੈ, ਕੱਖ ਨਹੀਂ ਬਣਿਆ। ਫਿਰ ਅਸੀਂ ਸੇਖਵਾਂ ਥਾਣੇ ਗਏ, ਸਾਨੂੰ ਇੱਥੋਂ ਭੇਜਿਆ ਗਿਆ ਕਿ ਵੀ ਸੇਖਵਾਂ ਥਾਣੇ ਜਾਓ। ਸੇਖਵਾਂ ਥਾਣੇ ਵਾਲੇ ਕਹਿੰਦੇ ਤੁਹਾਡਾ ਕੋਈ ਸਾਨੂੰ ਨੋਟੀਫਿਕੇਸ਼ਨ ਨਹੀਂ ਆਇਆ, ਕੋਈ ਤੁਹਾਡੀ ਦਰਖਾਸਤ ਨਹੀਂ ਆਈ ਸਾਡੇ ਕੋਲ, ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ।
ਤੇ ਹੁਣ ਅਗਲਾ ਕੀ ਸਟੈਪ ਹੈਗਾ ਤੁਹਾਡਾ?
ਅਗਲਾ ਇਹੀ ਹੈ ਵੀ ਛੇਤੀ ਤੋਂ ਛੇਤੀ ਸਰਕਾਰਾਂ ਇਸ ਮੁੱਦੇ ਤੇ ਜਿੰਨੀ ਛੇਤੀ ਹੋਏ ਸੁਣਵਾਈ ਕਰੇ।